ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਫੇਰ ਹਾਜ਼ਰ ਹੋ ਚੁੱਕੇ ਹਾਂ ਇੱਕ ਨਵੇਂ ਵਲੌਗ 'ਚ। ਅੱਜ ਦਾ ਵਲੌਗ ਹੈਗਾ ਵਾ ਕਿ ਅੱਜ ਸਮਾਗਮ ਦੀ ਹੈਗੀ ਸਮਾਪਤੀ, ਐਂਡਲਾ ਦਿਨ ਵਾ। ਅੱਜ ਤੁਹਾਨੂੰ ਦਿਖਾਵਾਂਗੇ ਸਾਰਾ ਸਮਾਗਮ ਦੀਆਂ ਤਿਆਰੀਆਂ।
ਵਾਹਿਗੁਰੂ ਕਰਨੇ ਕੀ ਚੰਗੇ ਚਲ ਕਰਨਾ ਦੇ ਮੰਗੇ ਗੋਪਾਲ ਤੇਰਾ। ਵੇਵਾਨੇ ਤੋ ਮਨ ਸੰਗੇ ਆਪਨ ਦੇਉ ਤਦੇ ਹੋ ਮੋਹਰਾ ਲੋਪ ਚੰਡ ਕਾ ਹੋਏ ਗਈ ਸੁਰਪਤ ਕੋ ਦੇ ਲਾਗ ਦਾਨ ਮਾਰੇ ਪੇਖ ਕਰ ਕੀਨੇ ਸੰਤਨ ਕਾਜ। ਸਈਆ ਜਾਤੇ ਪ੍ਰਸੰਨ ਪੈ ਨਾਮ ਏਕੋ ਨਾਗੇ ਤਪ ਮੈਂ ਸੁਖ ਪਾਵੈ। ਜਗ ਕਰੇ ਏਕ ਬੇਲਾ ਰੇ ਭਵ ਤਪ ਹਰੇ ਮਿਲ
ਧਿਆਨ ਲਗਾ। ਲੇਖ ਪਰੰਦਨ ਕੇ ਬਲ ਜਾਵੇ।
ਪਾਪ ਸਮੂਹ ਨਾ ਪੇਟਨ ਔਰ ਕੀ ਬਾਤ ਕਹਾਂ ਕਹੈ ਸੋ ਸੋ ਪੇਟ ਹੀ ਕੇ ਬਾਟ
ਪਾਵੈ। ਬੀਚ ਬਚਾਵੇ।
ਆਦਿ ਨਿਰੰਜਨ ਹੈ ਗੁਰੂ ਨਾਨਕ ਧਾਰੇ ਕੇ ਮੂਰਤ ਹੈ ਜਗ ਲੋਕ ਸੁਣਿਓ ਪਰ ਲੋਕ ਸੁਣਿਓ ਬਿਰਧ ਲੋਕ ਸੁਣਿਓ ਸਭ
ਆਇਓ। ਦਰਸ਼ਨ ਪਾਇਓ।
ਸੰਗਤ ਪਾਰੇ ਉਤਾਰਨ ਕੋ ਗੁਰੂ ਨਾਨਕ ਸਾਹਿਬ ਕੋਲ ਬਿਖੇ ਪ੍ਰਗਟ ਨਾਨਕ ਰਾਏ ਸਭ ਸੇ ਗਨ ਕੋ ਸੁਖ ਦਿਓ ਜਤੇ ਪਏ ਔਸਰ ਰਾਖੀ ਦਰੋਪਤਾ ਸੰਕਟ ਜੋ ਪ੍ਰਹਲਾਦ ਕਹਿਣ ਸੁਣਨ ਕੀ ਕਾਸ਼ ਨਹੀਂ ਸ਼ਰਨ
ਪੰਥ ਚਲਾ। ਪੜੇ ਕੀ ਲਾਜ। ਨਾਨਕ ਦਾਸ ਸਦਾ ਕੁਰਬਾਨ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਮੇਰਾ ਵਾਹਿਗੁਰੂ।
ਕਹੁ
ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ।
ਕੈ ਗੁਰੂ ਨਾਨਕ ਲਈ ਧਿਆਇ, ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠਿਆ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਰਬੰਸ ਦਾਨੀ ਸਭ ਥਾਈ ਹੋਏ।
ਗੁਰੂ ਮਾਨਿਓ ਗ੍ਰੰਥ,
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਕੋ ਮਿਲ
ਪ੍ਰਭ ਕੋਚ ਹੈ, ਸ਼ਬਦ ਮੈਂ ਦੇ।
ਸੋ ਰਾਜ ਕਰੇਗਾ ਖਾਲਸਾ, ਆਖੀ ਰਹੇ ਨ ਵਾਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਹੈ,
ਚੜੇ ਸੋ ਉਤਰੇ ਪਾਰ।
ਜੋ
ਸ਼ਰਧਾ ਕਰ ਸੇਮਦੇ ਵਾਹਿਗੁਰੂ ਪਾਰ ਉਤਾਰਨ ਹਾਰ।
ਜੋ ਸ਼ਰਧਾ
ਕਰ ਸੇਮਦੇ ਵਾਹਿਗੁਰੂ ਪਾਰ ਉਤਾਰਨ ਹਾਰ।
ਸਿਮਰਤ ਸਭ ਮਲ ਕੋਈ, ਗੁਣ ਨਿਧਾਨ ਭਗਤਨ ਕੋ ਬਰਤਨਾ।
ਮੈਂ ਬੰਜਾਰਨ ਰਾਮ ਕੀ, ਤੇਰਾ ਨਾਮ ਹਰ ਹੋਵਾ ਹਰ ਵਸਾ।
ਉਦਾਸੀ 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 ਬਾਣਾ ਨੀ, ਗੇਰੂ ਰੰਗਾ ਚੋਲਾ ਪਹਿਨ ਕੇ। ਆਪਣਾ ਦੂਰ ਨਿਸ਼ਾਨਾ, ਆਪਣਾ ਦੂਰ ਨਿਸ਼ਾਨਾ। ਸਾਧੂ ਬਣ ਕੇ ਤੁਰ ਗਏ, ਫਿਰ ਕੀ ਲੱਗੂ ਪਤਾ ਟਿਕਾਣਾ। ਸਾਧੂ ਬਣ ਕੇ ਤੁਰ ਗਏ, ਫਿਰ ਕੀ ਲੱਗੂ।
ਦਾ ਨਹੀਂ ਮਰਦਾਨਾ ਦੱਸੇ ਨਾ ਮਰਦਾਨਾ। ਆਪਸ ਮੇਉ ਕਰਨ ਸਲਾਹਾਂ, ਆਪਣਾ ਦੂਰ ਨਿਸ਼ਾਨਾ। ਸਾਧੂ ਬਣ ਕੇ ਤੁਰ ਕੇ ਫਿਰ ਕੀ ਲੱਗੂ ਪਤਾ ਟਿਕਾਣਾ ਨਹੀਂ। ਗੇਰੂ ਰੰਗਾ ਚੋਲਾ ਪਹਿਨ ਕੇ ਲਿਆ ਧਾਰ ਉਦਾਸੀ ਬਾਣਾ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹ ਸੁਭਾਉ, ਜਨ ਕੇ ਸੰਗ ਚਿਤ ਆਵੇ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਅੱਜ ਬਾਬਾ ਕਹਿੰਦੇ ਫਿਰ ਪਾਪੀ ਗਏ ਵੀ ਹੋਏ, ਕਹਿੰਦੇ ਮਾਇਆ ਤੇ ਪੁੱਤਰ ਤੇ ਇਹ ਚੀਜ਼ਾਂ ਤਾਂ ਇੱਕ ਪਾਪੀ ਦੇ ਕੋਲ ਵੀ ਹੁੰਦੀਆਂ ਨੇ, ਪਰ ਜਿਹੜੀ ਸੰਤ ਸੰਗ ਸਤ ਸੰਗਤ ਹੈ, ਇਹ ਪਾਪੀ ਕੋਲ ਨਹੀਂ ਹੁੰਦੀ, ਇਹ ਭਾਗਾਂ ਵਾਲਿਆਂ ਕੋਲ ਹੁੰਦੀ ਹੈ। ਤੇ ਭਾਗਾਂ ਵਾਲੇ ਬਣੀਏ ਤੇ ਸਾਰੇ ਪੰਡਾਲ ਵਿੱਚ ਆ ਕੇ ਸੱਜਣ ਦੀ ਕਿਰਪਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ।
ਬੋਲ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ
ਕੀ ਜੈ, ਕੀ ਜੈ। ਬਹੁਤ ਬਹੁਤ ਧੰਨਵਾਦ ਮਹਾਮੰਡਲੇਸ਼ਵਰ ਸਵਾਮੀ ਜੋਗਿੰਦਰਾਨੰਦ ਜੀ ਮਹਾਰਾਜ, ਸੰਗਰੀਆ ਮੰਡੀ, ਰਾਜਸਥਾਨ। ਸੋ ਸਵਾਮੀ ਜੀ ਦੇ ਪਿਆਰ ਚ ਬੱਝੇ ਹੋਏ ਬੜੇ ਵਿਦਵਾਨ, ਧਾਰਮਿਕ ਸ਼ਖਸੀਅਤਾਂ, ਬੜੇ ਮਹਾਂਪੁਰਸ਼ ਇੱਥੇ ਵਿਰਾਜਮਾਨ ਨੇ। ਸੋ ਬੇਨਤੀ ਕਰਾਂਗੇ, ਜਿਨ੍ਹਾਂ ਮਹਾਂਪੁਰਸ਼ਾਂ ਨੂੰ ਸਮਾਂ ਨਹੀਂ ਦੇ ਸਕਦੇ, ਸਮੇਂ ਦੀ ਘਾਟ ਕਰਕੇ ਮਾਫੀ ਮੰਗਾਂਗੇ। ਸੋ ਮੈਂ ਉਹਨਾਂ
ਜਨ ਕੀ ਸਭ ਪ੍ਰਿਥਵੀ ਰਸਿਆਈ, ਬਾਝੋਂ ਗੁਰੂ ਗੁਬਾਰ ਹੈ।
ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਦੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਏਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ। ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ, ਅਰਜਨ ਹਰਗੋਬਿੰਦ ਨੂੰ।